120 5, 175 والے ਗ੍ਰੇਡ 'ਚ। ਮੈਨੂੰ ਕਹਿੰਦੇ, "ਯਾਰ, ਤੂੰ ਤਾਂ ਅਨਪੜ੍ਹ ਜਿਹਾ ਬੰਦਾ ਯਾਰ।" ਉਹ ਮੈਂ ਕਿਹਾ, "ਤੁਸੀਂ ਆਹ ਗ੍ਰੇਡ ਵੇਖੋਗੇ, ਅਨਪੜ੍ਹ ਤੋਂ ਤਾਂ ਕੀ ਲੈਣਾ?" ਕਿਉਂਕਿ ਉਹਨਾਂ ਦੇ ਸੀਨੀਅਰ ਆ ਗਏ। ਉਹਨਾਂ ਨੂੰ ਪਹਿਲਾਂ ਲੱਗੇ ਸੀ।
ਹਾਂ, ਹਾਂ।
ਹਾਂ। 120 5, 175 ਤੇ ਉਹਦਾ BA, BEd ਦਾ ਗ੍ਰੇਡ ਸੀਗਾ 90 5 140। ਅੱਛਾ। ਉਹਨਾਂ ਨਾਲੋਂ ਵੱਧ ਗ੍ਰੇਡ ਮਿਲ ਗਿਆ ਮੈਨੂੰ। ਵੱਧ ਗ੍ਰੇਡ ਮਿਲ ਗਿਆ ਵਾ। ਉੱਥੇ ਮੈਂ 10.5 ਸਾਲ ਲਾਏ ਫਿਰ। ਵੱਡੇ ਕੋਲ ਨੇ। ਉਹ ਰਣਜੀਤ ਸਿੰਘ ਦਾ ਬੈਠ ਉੱਠਣ ਦਾ ਬਾਬਾ ਸਿੰਘ ਦਾ। ਉਹ ਕਹਿੰਦਾ, "ਯਾਰ, ਆਪਦੇ ਮੁੰਡੇ ਯਾਰ ਇੱਥੇ ਮੇਰੇ ਕੋਲ ਲੈ ਯਾਰ ਇਮਤਿਹਾਨ ਵਾਸਤੇ।" ਮੈਂ ਕਿਹਾ, "ਤੁਹਾਡੇ ਕੋਲ ਲੈ ਆਵਾਂਗਾ ਯਾਰ।" ਤੇ ਮੈਂ ਉੱਥੇ ਲੈ ਗਿਆ। ਤੇ ਆਉਂਦੇ ਤਾਂ ਪਾਸ ਹੋ ਗਏ। ਜਵਾਕ ਸਰਟੀਫਿਕੇਟ ਦੇ ਦਿੱਤੇ। ਸਕੂਲ 'ਚ ਦਾਖਲ ਹੋਣ ਗਏ ਗੁਰੂਨਾਨਕ ਮੰਡੀ। ਉਹਦੇ ਅਸੀਂ ਨਹੀਂ ਤੁਹਾਨੂੰ ਦਾਖਲ ਕਰਦੇ, ਜਿਨ੍ਹਾਂ ਨੇ ਸੁਣ ਲਾ ਇਮਤਿਹਾਨ ਲਿਆ, ਉਹ ਸਕੂਲ 'ਚ ਜਾਓ। ਅੱਛਾ। ਉਹ ਮੇਰੇ ਕੋਲ ਆਏ, ਮੈਂ ਕਿਹਾ, "ਕੋਈ ਨਹੀਂ, ਆਪਾਂ ਕਰਦੇ ਹਾਂ ਸਕੀਮ।" ਮੈਂ ਕਿਹਾ, "ਯਾਰ, ਕੋਈ ਗੱਲ ਨਹੀਂ, ਪਛੜੋ ਨਾ।" ਤੇ ਮੈਂ ਕਿਹਾ, "ਆਪਦੇ ਮਾਂ ਪਿਓ ਨੂੰ, ਪਿਓਆਂ ਨੂੰ ਲਿਆਓ ਸੱਦ ਕੇ।" ਸੱਦ ਲਏ, ਤਿੰਨ ਜਣੇ ਸੀ ਉਹ। ਮੈਂ ਕਿਹਾ, "ਤੁਸੀਂ ਐਂ ਕਰੋ, ਨਾਲ ਇਹਨਾਂ ਦੇ ਬਸਤੇ ਲੈ ਜਾਓ, ਨਾਲ ਹੀ ਮੁੰਡੇ ਲੈ ਜਾਓ, ਹੈੱਡ ਮਾਸਟਰ ਦੇ ਕਮਰੇ 'ਚ ਵੜ ਜਾਓ, ਵੀ ਜੇ ਸਾਡੇ ਮੁੰਡਿਆਂ ਨੂੰ ਕੁਛ ਨਹੀਂ ਆਉਂਦਾ, ਨਾ ਦਾਖਲ ਕਰੋ। ਜੇ ਉਹ ਇਹਨਾਂ ਦਾ ਇਮਤਿਹਾਨ ਲੈ ਲਓ ਤੇ ਜੇ ਆਉਂਦਾ ਤਾਂ ਦਾਖਲ ਕਰ ਲਓ।" ਉਹ ਠੀਕ ਮੰਨ ਗਏ। ਮਾਸਟਰਾਂ ਨੇ ਇਮਤਿਹਾਨ ਲਿਆ। ਮੁੰਡੇ ਪੜ੍ਹਨ ਹੁਸ਼ਿਆਰ ਸੀ। ਉਹਨਾਂ ਨੇ ਫਿਰ ਲਿਖ ਦਿੱਤੇ, ਇਹ ਮੁੰਡੇ ਪੜ੍ਹਨ 'ਚ ਹੀ ਬੜੇ ਹੁਸ਼ਿਆਰ ਹੈ। ਉਹਨਾਂ ਨੇ ਦਾਖਲ ਕਰ ਲਿਆ। ਮੈਂ ਯਾਰ, ਇੱਥੇ ਤਾਂ ਬੱਲੇ ਕੰਮ ਆ। ਤੇ ਉਹ ਬੋਲਣਾ ਉਸੇ ਦੇ ਹੀ। ਉਹਨਾਂ ਦੇ ਪੂਰੇ ਮੈਂ ਦੇ। ਅੱਛਾ। ਚਲੋ, ਫਿਰ ਅਸੀਂ ਉੱਥੇ ਪਰਾਂ ਜਿਹੜਾ ਜੈਤੋ ਨੂੰ, ਮੋਗੇ ਨੂੰ ਜਾਂਦੀ ਸੜਕ, ਉੱਥੇ ਪਰਾਂ ਇੱਕ ਨਲਕਾ ਜਿਹਾ ਲੱਗਿਆ ਹੁੰਦਾ ਸੀ। ਅੱਛਾ। ਵੇਖਿਆ ਹੋਣਾ ਤੂੰ। ਟਾਹਲੀਆਂ ਦੇ ਵਿੱਚ।
ਹਾਂ, ਹਾਂ।
ਹਾਂ, ਉੱਥੇ ਅਸੀਂ ਜਾ ਕੇ ਬਹਿ ਜਾਂਦੇ। ਫਿਰ ਜਦੋਂ ਛੁੱਟੀ ਹੁੰਦੀ, ਤੜਕੇ ਰੋਟੀ ਖਾ ਲੈਂਦੇ ਤੇ ਸਾਰਾ ਦਿਨ ਹੀ ਫਿਰ ਉੱਥੇ ਬੈਠੇ ਰਹਿਣਾ। ਯਾਦ ਕਰੀ ਜਾਂਦੇ, ਯਾਦ ਕਰੀ ਜਾਂਦੇ। ਚਲੋ ਜੀ, ਹੋਣ ਲੱਗ ਪਏ ਇਮਤਿਹਾਨ। ਹਿਸਾਬ ਦਾ ਪੇਪਰ ਹੋ ਗਿਆ ਮੇਰਾ। ਤੇ ਨੰਬਰ ਲੈਣੇ ਸੀਗੇ 25। ਅੱਛਾ। 25 30, 75 ਨੰਬਰ ਦਾ ਪੇਪਰ ਸੀ। ਤੇ ਮੇਰਾ 22 ਨੰਬਰਾਂ ਦਾ ਠੀਕ ਸੀ। ਕਰਤਾਰ ਮੈਨੂੰ ਕਹਿੰਦਾ, "ਯਾਰ, ਕਿੰਨੇ ਨੰਬਰ ਦਾ ਪੇਪਰ ਠੀਕ ਹੈ?" ਮੈਂ ਕਿਹਾ, "ਯਾਰ, 22 ਦਾ ਠੀਕ ਹੈ।" ਮੈਂ ਕਿਹਾ, "ਹਿਸਾਬ 'ਚ ਤਾਂ ਮੈਂ ਫੇਲ ਹਾਂ।" ਮੈਂ ਕਿਹਾ, ਚਲੋ ਰੌਲਾ।
ਜਮੈਟਰੀ ਕਹਿੰਦੇ, ਜਮੈਟਰੀ, ਮੈਂ ਕਿਹਾ ਫੇਰ ਪੇਪਰ ਆਊਗਾ ਜਦੋਂ ਵੇਖਾਂਗੇ। ਅਗਲੇ ਦਿਨ ਛੁੱਟੀ ਸੀ। ਉਦੋਂ ਅਗਲੇ ਦਿਨ ਜਮੈਟਰੀ ਦਾ ਪੇਪਰ ਸੀ। ਅੱਛਾ। ਤੇ ਉਹਨੇ ਪੇਪਰ ਬਹਿ ਗਏ ਸੀ, ਕੋਟਕਪੂਰਾ ਹਾਈ ਸਕੂਲ ਜਿਹੜਾ ਹੋਣਾ ਐ। ਤੇ ਮੈਨੂੰ ਆਂਹਦਾ ਤੇ ਉੱਠ ਕੇ ਕਰਤਾਰ ਆਂਹਦਾ, ਕਿਵੇਂ ਪੇਪਰ? ਮੈਂ ਆਖਿਆ, 75 ਦਾ ਪੇਪਰ ਐ, 75 ਚੋਂ ਮੈਂ ਕਿਹਾ ਕੋਈ ਇੱਕ ਨੰਬਰ ਵੀ ਨਹੀਂ ਘਟ ਸਕਦਾ, ਰੌਲਾ ਮੁੱਕਿਆ ਹੋ ਗਿਆ। ਅੱਛਾ। ਹਾਂ। ਇੰਨੀ ਮੇਰੀਆਂ ਪਕਾਈਆਂ ਸੀਗੀਆਂ ਪੋਜ਼ੀਸ਼ਨਾਂ। ਯਾਦ ਕਰਨੀ, ਲਿਖਣੀ, ਤੇ ਫੇਰ ਉਹਨਾਂ ਦਾ ਦੂਜਾ ਮਤਲਬ ਟਰਾਂਸਲੇਟ ਕਰਨਾ, ਆਪਦੇ ਆਪ ਲਿਖ ਕੇ। ਚਲੋ ਜੀ, ਹੋ ਗਿਆ ਕੰਮ। ਗਾਂਹ ਕੰਮ ਸੌਖੇ ਰਹਿ ਗਏ, ਫਾਰਸੀ ਰਹਿ ਗਈ, ਪੰਜਾਬੀ ਦਾ ਤਾਂ ਮੈਂ ਗੋਲਦੇ ਨਹੀਂ ਸੀ ਦੱਸਾਂ, ਜਗਰਾਫੀਆ ਤੇ ਮੈਂ ਤੈਨੂੰ ਦੱਸਿਆ, ਜਗਰਾਫੀਆ ਮੈਨੂੰ ਬਹੁਤ ਹਜੇ ਵੀ ਆਉਂਦਾ। ਆਸਮਾਨ ਦੀ ਬਾਬਤ ਗਿਆਨ ਜਿੰਨਾ ਮੈਨੂੰ ਹੋਰ ਨਹੀਂ ਕਿਸੇ ਨੂੰ। ਆਹੋ। ਉਹ ਤੇ ਸੁਣਦੇ ਵੀ ਰਹੇ ਤੇ ਪੜ੍ਹਦੇ ਵੀ ਰਹੇ। ਅੱਛਾ। ਅੱਛਾ ਜੀ, ਚਲੋ ਜੀ, ਹੋ ਗਈ ਗੱਲ। ਇਮਤਿਹਾਨ ਹੋ ਗਿਆ, ਪਿੰਡ ਆ ਗਏ। ਪਿੰਡ ਆ ਕੇ ਪਤਾ ਲੱਗ ਗਿਆ, ਮੈਂ ਇਕੱਲਾ ਹੀ ਸੀ ਪਿੰਡ ਦਾ ਮੁੰਡਾ ਉੱਥੇ। ਅੱਛਾ। ਹੋਰ ਕੋਈ ਨਹੀਂ ਸੀ।
10ਵੀਂ ਵਾਲਾ?
ਹਾਂ, 10ਵੀਂ ਵਾਲਾ ਇਕੱਲਾ ਹੀ ਸੀ ਆਪਣੇ ਪਿੰਡ ਦਾ। ਇਮਤਿਹਾਨ ਹੋਇਆ ਸੀਗਾ
ਇਹ ਉੱਥੇ। 47-48 ਦੀ ਗੱਲ ਐ?
ਹਾਂ, 47 ਤਾਂ ਪਾਕਿਸਤਾਨ ਬਣਿਆ।
ਆ, ਬਸ ਉਦੋਂ ਹੀ ਐ।
ਨਹੀਂ, ਮੇਰੇ ਖਿਆਲ 49 ਚ ਹੋਇਆ ਯਾਰ ਉਹ ਪੇਪਰ।
ਅੱਛਾ, ਚਲੋ।
ਰਿਜ਼ਲਟ ਆਇਆ। ਉਹ ਹੈ ਨਾ, ਮੇਰੇ ਨਾਲ ਦੇ ਆਪਣਾ ਉਹ ਗੁਰਦਿਆਲ ਵਾਲੇ ਸੀਗੇ, ਉਹ ਮੈਂ ਪਿੱਛੇ ਰਹਿ ਗਿਆ, ਉਹ ਪਹਿਲਾਂ ਪਾਸ ਹੋ ਗਏ, ਉਹ ਗਾਹਾਂ ਉੱਠ ਕੇ ਪੜ੍ਹਨ ਵਾਸਤੇ ਕਾਲਜ ਚ ਫਰੀਦਕੋਟ।
ਅੱਛਾ, ਅੱਛਾ। ਫੇਰ ਰਿਜ਼ਲਟ ਕਿਵੇਂ ਆਇਆ?
ਦੱਸਦਾ ਨਾ ਤੈਨੂੰ। ਰਿਜ਼ਲਟ ਹੁਣ ਮੈਨੂੰ ਕੀ ਪਤਾ, ਮੈਂ ਤਾਂ ਘਰੋਂ ਗਿਆ ਸੀ। ਤੇ ਮੈਂ ਕਿਹਾ ਵੀ ਲੈ ਗਈ, ਮੈਂ ਕਿਹਾ ਸਰਟੀਫਿਕੇਟ ਲੈ ਗਈ। ਜਾਓ ਲੈ ਲੈਣਾ। ਬੈਠਾ। ਮੈਂ ਪੁਲਿਸ ਸਰ ਨਾਲ, ਮੈਂ ਕਿਹਾ ਇਹ ਕੀ ਗੱਲ ਹੋ ਗਈ? ਕਹਿੰਦੇ ਵੀ ਤੇਰਾ ਯਾਰ ਕੁਦਰਤੀ ਨੁਕਸਾਨ ਹੋਇਆ ਹੋਣਾ ਸੀ। ਤੇ ਤੇਰੇ ਤਾਂ ਕਿ ਨੰਬਰ ਅੱਧੇ ਮੁੰਡਿਆਂ ਨਾਲੋਂ ਜ਼ਿਆਦਾ ਐ। ਅੱਛਾ। ਤੇਰੀ ਸੈਕੰਡ ਡਿਵੀਜ਼ਨ ਐ ਤੇ ਅੱਧੇ ਮੁੰਡਿਆਂ ਦੀ ਥਰਡ ਡਿਵੀਜ਼ਨ ਐ। ਚਲੋ ਜੀ, ਸਰਟੀਫਿਕੇਟ ਦੇ ਆ ਗਿਆ ਸੀ ਪਿੰਡ। ਦੋ ਤਿੰਨ ਦਿਨਾਂ ਪਿੱਛੋਂ ਉੱਥੇ ਇੰਸਪੈਕਟਰ ਆ ਗਿਆ।
ਸਕੂਲ ਚ?
ਸਕੂਲਾਂ ਦਾ। ਮਤਲਬ ਜਿਹੜਾ ਆਪਣਾ ਜ਼ਿਲ੍ਹਾ ਫਰੀਦਕੋਟ ਰਹਿੰਦਾ ਹੁੰਦਾ ਸੀ ਉਹ। ਹਾਂ। ਤੇ ਉਹ ਮਾਸਟਰ ਤੇ ਸਾਰੇ ਦੋ। ਹਾਂ। ਇੱਕ ਤਾਂ ਬੰਤ ਰਾਜ ਪੰਡਤ ਸੀਗੇ ਕੋਟਕਪੂਰੇ ਦੇ। ਉਹਨਾਂ ਕੋਲ ਮੈਂ ਪੜ੍ਹਦਾ ਰਿਹਾ ਸੀ। ਉਹ ਸੀਗੇ, ਇੱਕ ਦੂਜਾ ਮਾਸਟਰ ਪਤਾ ਨਹੀਂ ਕਿਹੜਾ, ਮੇਰੇ ਨਹੀਂ ਯਾਦ। ਕਿ ਉਹ ਪੜ੍ਹ ਕੇ ਉਹਨਾਂ ਤੋਂ ਬੜਾ ਚਿਰ ਪੜ੍ਹਦੇ ਰਹੇ, ਉਹਨਾਂ ਕੋਲ ਐਂ ਯਾਦ ਸੀ। ਤੇ ਉਹ ਆਂਹਦਾ, ਇੰਨੇ ਮੁੰਡੇ ਵਿੱਚ تسیں دو جنے، کوئی ਮੁੰਡਾ ਨਹੀਂ ایتھے کوئی ਪਾਸ ਹੋਇਆ ਕਿ؟ ਅਖੇ ਜੀ ਹੋਇਆ। ਅਖੇ ਬੁਲਾਓ ਉਹਨੂੰ।
اچھا۔
ਮੈਨੂੰ ਘਰੋਂ ਸੱਦ ਕੇ ਲੈ ਗਏ।
ਦੋ ਚਾਰ ਦਿਨਾਂ ਤੋਂ ਈ؟
ਤੇ ਹੋਰ।
اچھا۔
ਉਹ ਤੈਨੂੰ ਕਿ ਮਾਸਟਰ ਲਾ ਦੇ, ਮੈਂ ਕਿਹਾ ਜੀ ਲਾ ਦਿਓ। 30 ਰੁਪਏ ਮਹੀਨੇ ਤੇ ਮਾਸਟਰ ਲੱਗ ਗਿਆ ਨਾ।
اچھا، 1 ਰੁਪਈਆ ਰੋਜ਼ ਦਾ?
ਹਾਂ, 1 ਰੁਪਈਆ ਰੋਜ਼ ਦਾ।
اچھا۔
ਤੇ ਸਰਟੀਫਿਕੇਟ ਪਿਆ ਮੇਰੇ ਕੋਲ ਸਾਰਾ ਵੈਸੇ।
اچھا۔
ਉਹਦੋਂ ਬਾਅਦ ਫਿਰ ਕੀ ਹੋਇਆ, 2-3 ਮਹੀਨੇ ਗ੍ਰੇਡ ਰਿਵੀਜ਼ਨ ਹੋ ਗਈ।
ਹਾਂ।
ਵੀ ਜਿਹੜੇ ਮਤਲਬ ਇਹਨੇ ਮੈਟ੍ਰਿਕ ਪਾਸ ਆ ਤੇ ਟ੍ਰੇਨਿੰਗ ਕੀਤੀ ਆ, ਇਹ ਉਹ, ਉਹਨਾਂ ਨੂੰ 40 ਤੋਂ 60 ਦਾ ਗ੍ਰੇਡ ਮਿਲੂਗਾ।
ਅੱਛਾ।
ਅੱਛਾ ਜੀ, ਮਿਲ ਗਿਆ 40 ਤੋਂ 60 ਦਾ ਗ੍ਰੇਡ। ਨਾਲੇ ਬਕਾਇਆ ਮਿਲ ਗਿਆ ਨਾਲ ਦੀ ਨਾਲ। ਚਲੋ ਜੀ, ਫੇਰ ਤੁਰ ਪਓ ਗਾਹਾਂ। ਫੇਰ ਹੌਲੀ ਹੌਲੀ ਆਪਣਾ ਉਹ ਹੋਰ ਮਾਸਟਰ ਆਉਣ ਲੱਗ ਪਏ। ਮਾਸਟਰ ਜਗਦੇਵ ਸਿੰਘ ਆ ਗਿਆ ਇੱਥੋਂ, ਰਣ ਸਿਆਂ ਵਾਲੇ। ਮਾਸਟਰ ਪਿਆਰਾ ਸਿੰਘ, ਉਹ ਨਹਿਰ ਕੋਲ ਇੱਕ ਸਿਵੀਆਂ ਸੁਵੀਆਂ ਖਰੇ ਕੀ ਪਿੰਡ।
ਅੱਛਾ।
ਉੱਥੇ ਵਿਆਹਿਆ ਵਾ, ਉੱਥੇ ਰਹਿੰਦਾ, ਉਹ ਆ ਗਿਆ। ਸਾਰੇ ਇਸ ਤਰ੍ਹਾਂ ਤੇ ਹੋ ਗਏ। ਚਲੋ, ਮੈਂ ਵੀ ਮਾਸਟਰ ਵਿੱਚ, ਮੈਂ ਤਾਂ ਪ੍ਰਾਇਮਰੀ ਵਾਲੇ ਪਾਸੇ ਸੀਗਾ। ਤੇ ਪੜ੍ਹਨ ਲੱਗ ਪਏ। ਤੇ ਉਹ ਜਗਦੇਵ ਮੈਨੂੰ ਕਹਿੰਦਾ, "ਯਾਰ, ਤੂੰ ਗਿਆਨੀ ਕਰ ਲਏਗਾ?"
ਅੱਛਾ।
ਮੈਂ ਕਰ ਲਾਂਗਾ ਯਾਰ, ਗਿਆਨੀ ਨੂੰ ਗਿਆਨੀ ਕੀ ਭੱਜੀ ਜਾਂਦੀ ਐ। ਤੇ ਮੈਂ ਕਿਹਾ, ਤੇਰੀ ਕਿਹੜਾ ਕੀਤੀ, ਤੇਰਾ ਹੁਣ ਨੰਬਰ ਆ ਗਿਆ। ਮੈਂ ਤੂੰ ਵੀ JBT 40 ਤੋਂ 60 ਦੇ ਗ੍ਰੇਡ 'ਚ ਤੂੰ ਐ। ਤੇ BA ਪਾਸ ਐ। ਤੇ ਉਸੇ ਗ੍ਰੇਡ 'ਚ ਮੈਂ ਆਂ, ਮੈਂ 10 ਪਾਸ ਆਂ। ਕਿਉਂ ਉਹੋ ਜਿਹਾ ਹੁੰਦਾ ਸੀ ਉਸ ਸਮੇਂ ਦੇ ਵਿੱਚ ਇਹ ਕੁਛ। ਚਲੋ ਜੀ, ਸਾਲ ਭਰ ਲੰਘ ਗਿਆ। ਸਾਲ ਭਰ ਲੰਘ ਗਿਆ ਤੇ ਫਿਰ